ਸਮਝ ਤੇ ਮਿਲ ਗਈ ਏ ਪਤਾ ਤੇ ਚੱਲ ਗਿਆ ਪਰ ਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚੱਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅਧ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਵਕਦੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ भगत ਖਾਏ ਖਰਚ ਰਏ ਨਿਖੋਟੇ अर्धन अमृत वेलेवते का बीज बड़ी बख्शीश ईरानी सूफी संत शेख सादी साहब दा कहना है दुआ कुन बा शब्द चो गदायां सोज अगर मैं कोनी बादशाह ही बारोस ऐ बंदे जे तू दिन दे समय सारा दिन ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੀ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰਹੋਦੇ ਪਿੱਟਦੇ ਹੋ ਜੀ ਕੁਰਲਾਂ ਦੇ ਜਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੇ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਜਿਸ ਨੂੰ ਬਖਸ਼ੇ ਜਿਵਤ ਸਾਲਾ ਨਾਨਕ ਪਾਤਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਤੋਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮੰਧੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸਭ ਕਰਮ ਕਾਂਡੇ ਜਿਹਦੇ ਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮ ਦਾ ਉਹ ਹਵਾ ਚ ਉੱਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿੰਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉੱਡ ਗਿਆ ਉਹ ਪਾਠ ਜਿੰਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ। ਤੋ ਗੁਸਤਾਖੀ ਮਾਫ ਮੈਂ ਐਸੇ ਹੀ ਸ਼ਰਣੀ ਚਾ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ। 18-18 ਘੰਟੇ ਪਾਠ ਉਹ ਕਰ ਰਹੇ ਨੇ। ਚਰ-ਚਰ ਦਿਨ ਤੇ ਅਖੰਡ ਪਾਠਾਂ 'ਚ ਡਿਊਟੀ। 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ। 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ। 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਝ ਵੀ ਨਹੀਂ ਕੁਝ ਵੀ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾ ਨੇ ਧਰਮ ਦੀ ਸਾਧਨਾ ਧੁਨ ਦੇ ਅੰਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਦੁਨ ਮੇ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਦੁਨ ਮੇ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਪਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸੋਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਥਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰਫ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸੀਸ ਨਿਵਾਹੀ ਹੈ ਕੀ ਹੈ ਇਹ ਜਹ ਰਿਦੇ ਕੋ ਸੁਧੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੇ ਪਰ ਕਰਮਾ ਵੀ ਕਰੇ ਉਹਦੀ ਮੁਠੀ ਚਾਪੀ ਵੀ ਕਰੇ ਤੇ ਪਿਤਾ ਕਹਿਦੇ ਪੁੱਤਰ ਜ਼ਰਾ ਇੱਕ ਗਲਾਸ ਪਾਣੀ ਦਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੂੰ ਆਪ ਕਰ ਸੁਬਾਨ ਅਗਿਆ ਨਹੀਂ ਮੰਨਦੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰੇ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿ ਹੁਕਮ ਮੰਨੀਏ ਹੋਵੇ ਪਰਵਾਣ ਤਾਂ ਖਸਮੇ ਕਾ ਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧੋਨ ਦੇ ਚ ਧਿਆਨ ਜੋੜਨਾ ਹੈ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆਉ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਏ ਕਿ ਨਹੀਂ ਸਫਲਤਾ ਪ੍ਰਭੂ ਦੇ ਹੱਥੇ ਚ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दी छा तो रखी तो फल नाल जुड़ਿਆ ਰਹੇਗਾ कीर्तन नाल ਨਹੀਂ ਜੁੜ ਸਕੇਗਾ फल दे छा तो रखी ਵਾਹਿਗੁਰੂ ਮੰਤਰ ਦੇ ਜਪ ਨਾਲ ਤੋਂ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ तमाम महापुरुषਾਂ ਨੇ ਕਿਹਾ ਫਲ ਦੀ છਾ ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਪਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ 5-6 ਮਹੀਨੇ ਬਾਅਦ ਫਲੀ ਬਹੁਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ